ਮਤਲਬ ਸਾਡੇ ਲੁਧਿਆਣਵੀ ਟੇਸਟਫੁਲ ਹੀ ਨੇ, ਮਤਲਬ ਉਹਨਾਂ ਨੂੰ ਹਰ ਚੀਜ਼ ਦਾ ਟੇਸਟ ਅੱਛਾ ਲੱਗਦਾ।
ਇਹਨਾਂ ਨੇ high level of quality maintain ਕੀਤਾ।
ਸਾਨੂੰ Ludhiana, ਪਟਿਆਲਾ, ਮਲੇਰਕੋਟਲਾ, ਬਰਨਾਲਾ, ਹੋਰ ਬਾਕੀ ਵੱਖ-ਵੱਖ ਸ਼ਹਿਰਾਂ ਤੋਂ ਸਾਨੂੰ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ।
ਇਸ ਗੱਲੋਂ ਕੇਟੀ ਦਾ ਵਾਅਦਾ ਹੈ ਤੇ ਸ਼ੁੱਧ ਜੋ ਵੀ ਚੀਜ਼ ਮਿਲੂਗੀ, ਤੁਹਾਨੂੰ ਵਧੀਆ ਮਿਲੂਗੀ।
ਬਾਕੀ ਟੇਸਟ ਕਰਕੇ ਦੇਖਿਆ, ਬੜੀਆਂ ਸਵਾਦਿਸ਼ਟ ਨੇ ਔਰ ਹਾਈਜੀਨਿਕ ਨੇ, ਸਾਫ ਸੁਥਰੀਆਂ ਨੇ।
ਹਾਲ ਆਪਣੇ ਕੋਲ, ਜਿਹਨੇ ਆਪਣੇ ਭੈਣਾਂ ਨੇ ਜਿਵੇਂ ਕਈ ਵਾਰ ਕੋਈ ਪਾਰਟੀ ਕਰਨੀ, ਆਪਣੀ ਸੈਪਰੇਟ ਕਿੱਟੀ ਕਰਨੀਆਂ ਨੇ।
ਸਭ ਤੋਂ ਪਹਿਲਾਂ ਦੱਸ ਦੇਵਾਂ ਕਿ Ludhiana ਸ਼ਹਿਰ ਦੇ ਵਿੱਚ ਇੱਦਾਂ ਦੀ ਇੱਕ ਜਗ੍ਹਾ ਮੈਂ ਲੱਭ ਲਈ ਹੈ, ਜੋ ਕਿ Ludhiana ਸ਼ਹਿਰ ਦੇ ਮਲਹਾਰ ਰੋਡ ਤੇ ਸੰਗਰੂਰ ਤੋਂ ਬਹੁਤ ਜ਼ਿਆਦਾ ਪਿਆਰ ਪ੍ਰਾਪਤ ਕਰਨ ਤੋਂ ਬਾਅਦ ਹੁਣ KT sweets ਤੁਹਾਡੇ ਆਪਣੇ Ludhiana ਸ਼ਹਿਰ ਦੇ ਵਿੱਚ ਓਪਨ ਹੋ ਚੁੱਕਾ ਹੈ। ਸੋ ਦੋਸਤੋ, KT sweet ਦੇ ਸ਼ੋਰੂਮ ਦੇ ਅੰਦਰ ਆਂਦੇ ਤੁਹਾਨੂੰ ਇੱਕ ਲਗਜ਼ਰੀ ਐਂਬੀਐਂਸ ਦੀ ਫੀਲਿੰਗ ਆਏਗੀ ਔਰ ਸਭ ਤੋਂ ਪਹਿਲਾਂ ਸ਼ੁਰੂਆਤ ਹੋਏਗੀ ਗਿਫਟ ਹੈਂਪਰਸ ਤੋਂ। ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ, ਗਿਫਟ ਹੈਂਪਰਸ ਜਿਹੜੇ ਨੇ, ਹਰ ਤਰ੍ਹਾਂ ਦੇ ਗਿਫਟ ਹੈਂਪਰ ਤੁਹਾਡੀ ਜੇਬ ਦੇ ਅਕੋਰਡਿੰਗ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ, ਜਿੰਦੇ ਵਿੱਚ ਹਰ ਤਰ੍ਹਾਂ ਦੇ ਡਰਾਈ ਫਰੂਟਸ ਦੇ ਸਾਈਜ਼ ਦੇ ਗਿਫਟ ਹੈਂਪਰ ਤੁਹਾਨੂੰ ਦੇਖਣ ਨੂੰ ਮਿਲਣਗੇ, ਭਾਵੇਂ ਉਹ ਬੇਕਰੀ ਪ੍ਰੋਡਕਟਸ ਹੋਣ, ਭਾਵੇਂ ਉਹ ਕੋਲਡ ਡਰਿੰਕਸ ਹੋਣ, ਭਾਵੇਂ ਉਹ ਕਹਿ ਸਕਦੇ ਹੋ ਕਿ ਅੱਛੇ ਸਵੀਟਸ ਹੋਣ, ਜੋ ਕਿ ਟੌਫੀਜ਼ ਜਾਂ ਚਾਕਲੇਟਸ ਦੇ ਰੂਪ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕੀਤੇ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਸ਼ਾਲ ਜਿਹੜਾ ਵਾ ਬੇਕਰੀ ਪ੍ਰੋਡਕਟ ਦਾ ਜਿਹੜਾ ਡਿਸਪਲੇ ਤਿਆਰ ਕੀਤਾ ਗਿਆ, ਜਿੰਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦਾ ਕੇਕ ਔਰ ਪੇਸਟਰੀ ਸਾਫ਼ ਤੌਰ ਤੇ ਦੇਖਣ ਨੂੰ ਮਿਲੇਗੀ ਔਰ ਮਫਿਨਸ, ਜੀ ਹਾਂ, ਬੱਚਿਆਂ ਦੇ ਫੇਵਰਟ ਮਫਿਨਸ ਤਾਂ ਖਾਸ ਤੌਰ ਤੇ ਇੱਥੇ ਰੱਖੇ ਗਏ ਨੇ। ਪੇਸਟਰੀ ਤੁਹਾਨੂੰ ਹਰ ਤਰ੍ਹਾਂ ਦੀ ਦੇਖਣ ਨੂੰ ਮਿਲੇਗੀ। ਸੋ ਇਹ ਸਾਰੀਆਂ ਚੀਜ਼ਾਂ, ਹਰ ਤਰ੍ਹਾਂ ਦੀ ਪੈਕਿੰਗ ਜਿਹੜੀ ਹੈ ਔਰ ਔਸਮ ਵੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਲਗਜ਼ਰੀ ਕੇਕਸ ਵੀ ਜਿਹੜੇ ਨੇ ਸਾਫ਼ ਤੌਰ ਤੇ ਰੈੱਡ ਵੈਲਵਟ, ਜੋ ਕਿ ਅੱਜਕੱਲ੍ਹ ਯੂਥ ਜਿਹੜਾ ਵਾ ਬਹੁਤ ਜ਼ਿਆਦਾ ਪਸੰਦ ਕਰਦਾ ਇਸ ਕੇਕ ਨੂੰ, ਬਲੈਕ ਫੋਰੈਸਟ ਕੇਕ ਹੋ ਗਿਆ। ਇਹਨਾਂ ਚੀਜ਼ਾਂ ਦੇ ਨਾਲ ਨਾਲ ਮਫਿਨਸ ਜਿਹੜੇ ਹੈਗੇ ਨੇ, ਚਾਕਲੇਟ ਮਫਿਨਸ ਹੋ ਗਏ, ਉਸ ਦੇ ਨਾਲ ਬਲੂਬੈਰੀ ਮਫਿਨਸ ਹੋ ਗਏ, ਉਹ ਸਾਫ਼ ਤੌਰ ਤੇ ਇੱਥੇ ਦੇਖਣ ਨੂੰ ਮਿਲ ਰਹੇ ਨੇ। ਬੱਚੇ ਤਾਂ ਸਪੈਸ਼ਲੀ ਜਿੱਦ ਕਰਦੇ ਹੀ ਨੇ ਕਿ ਉਹਨਾਂ ਨੂੰ ਆਈਸਕ੍ਰੀਮ ਖਾਣੀ ਹੈ। ਜੀ ਹਾਂ, ਬਿਲਕੁਲ ਆਈਸਕ੍ਰੀਮ ਦਾ ਵੀ ਪ੍ਰਬੰਧ ਕੀਤਾ ਗਿਆ। 1-1 ਕੇਜੀ ਦੀਆਂ ਤੁਹਾਨੂੰ ਇੱਥੇ ਜਾਂ ਅੱਧਾ ਅੱਧਾ ਕੇਜੀ ਦੀਆਂ ਆਈਸਕ੍ਰੀਮ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਹੀਆਂ ਨੇ। KT sweets ਨੇ ਵੱਡੀ ਸਾਰੀ ਵਿਸ਼ਾਲ ਡਿਸਪਲੇ ਤੁਸੀਂ ਦੇਖ ਸਕਦੇ ਹੋ ਕਿ ਸਿਰਫ ਮਿਠਾਈਆਂ ਦੀ ਲਗਾਈ ਹੈ। ਤੁਹਾਨੂੰ ਦੱਸਦਾ ਕਿ ਰਸ ਭਰੀ ਮਿਠਾਈਆਂ ਦੇ ਵਿੱਚ ਵੀ ਤਕਰੀਬਨ ਨਾ ਨਾ ਕਰਕੇ 25 ਤੋਂ 30 ਜਿਹੜੀਆਂ ਆਈਟਮਸ ਹੈਗੀਆਂ ਨੇ, ਉਹ ਇੱਥੇ ਰੱਖੀ ਗਈਆਂ, ਭਾਵੇਂ ਉਹ ਪੇਠਾ ਹੋਵੇ ਔਰ ਭਾਵੇਂ ਉਹ ਪਾਨ ਪੇਠਾ ਹੋਵੇ। ਆ 25 ਤੋਂ 30 ਆਈਟਮਸ ਜਿਹੜੀਆਂ ਨੇ, ਬਰਫੀ, ਕਲਾਕੰਦ ਔਰ ਸ਼ੂਗਰ ਫ੍ਰੀ ਕਲਾਕੰਦ ਦੀ ਦੇਖਣ ਨੂੰ ਮਿਲੇਗੀ। ਦੋ ਡਿਸਪਲੇ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਇਹ KT sweets ਦੇ ਲਗਜ਼ਰੀ ਦੋ ਡਿਸਪਲੇ ਨੇ ਜੋ ਕਿ ਮਿਠਾਈ ਨੂੰ ਲੈ ਕੇ ਸਪੈਸ਼ਲ ਤਿਆਰ ਕੀਤੇ ਗਏ ਨੇ। ਤੁਹਾਨੂੰ ਦੱਸ ਦਵਾਂ ਕਿ ਇੱਥੇ ਇੱਕ ਉਹ ਮਿਠਾਈ ਵੀ ਹੈ ਜੋ ਕਿ 18,000 ਰੁਪਏ ਕਿਲੋ, ਜੀ ਹਾਂ, ਬਿਲਕੁਲ ਮੈਂ ਸਹੀ ਕਹਿ ਰਿਹਾ, 18,000 ਰੁਪਏ ਕਿਲੋ ਹੈ ਔਰ ਉਸ ਦੀ ਪ੍ਰਾਈਸ ਸਿਰਫ 6 ਜਿਹੜੀ ਮਿਠਾਈ ਦੀ ਬਰਫੀਆਂ ਦੀ ਪੀਸਿਸ ਦੀ ਸਿਰਫ ਸਿਰਫ ਕਹਿ ਸਕਦੇ ਹੋ ਕਿ 2900 ਰੁਪਏ ਰੱਖੀ ਗਈ ਹੈ। ਔਰ ਗੁੜ ਵਾਲੀ ਕਾਜੂ ਕਤਲੀ ਜਿਹੜੀ ਹੈ, ਇਹ ਇੱਥੇ ਫੇਵਰਟ ਹੈ। ਕਿਹਾ ਜਾਂਦਾ ਕਿ ਇਹ ਸਾਡੀ ਡਿਮਾਂਡ ਤੇ ਆਂਦੀ ਹੈ ਕਿ ਗੁੜ ਦੀ ਜਿਹੜੀ ਕਾਜੂ ਕਤਲੀ ਹੈ, ਸਾਨੂੰ ਪੈਕ ਕਰਕੇ ਦਿੱਤੀ ਜਾਵੇ। ਸੋ ਘਰ ਦੇ ਵਿੱਚ ਅਗਰ ਵਿਆਹ ਦੀ ਤਿਆਰੀਆਂ ਵੀ ਚੱਲ ਰਹੀਆਂ ਔਰ ਬਾਕਸਸ, ਵੈਡਿੰਗ ਬਾਕਸ ਲੈਣ ਬਾਰੇ ਸੋਚ ਰਹੇ ਹੋ, ਤਾਂ ਤੁਹਾਨੂੰ ਦੱਸਦਾ ਕਿ KT sweets ਨੇ ਇਸ ਦਾ ਵੀ ਇੰਤਜ਼ਾਮ ਕੀਤਾ ਹੋਇਆ। ਜੀ ਹਾਂ, ਤੁਸੀਂ ਇਹ ਲੁੱਕਸ ਦੇਖ ਸਕਦੇ ਹੋ, ਇੱਕ ਵਿਸ਼ਾਲ ਜਿਹੜਾ ਇੱਕ ਸਪੈਸ਼ਲ ਇੱਕ ਕਲਾਸ ਜਿਹੜੀ ਹੈ, ਪ੍ਰੀਮੀਅਮ ਕਲਾਸ ਜਿਹੜੀ ਹੈ ਬਾਕਸਸ ਦੀ ਸਾਫ਼ ਤੌਰ ਤੇ ਰੱਖੀ ਗਈ ਹੈ, ਜਿਸ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦਾ ਸਾਈਜ਼, ਪਾਕਟ ਫ੍ਰੈਂਡਲੀ ਰੇਟਸ ਤੇ ਇੱਥੇ ਸਾਫ਼ ਤੌਰ ਤੇ ਤੁਹਾਨੂੰ ਦੇਖਣ ਨੂੰ ਮਿਲੇਗਾ।
ਸੋ ਹੁਣ ਤੁਸੀਂ ਬਰਥਡੇ ਔਰ ਐਨੀਵਰਸਰੀ KT sweets ਦੇ ਇਸ ਰੈਸਟੋਰੈਂਟ ਤੇ ਪੂਰੀ ਫੈਮਿਲੀ ਆ ਕੇ ਮਨਾ ਸਕਦੇ ਹੈਗੇ ਹੋ। ਪਰਿਵਾਰ ਦੇ ਨਾਲ, ਮਾਮੇ, ਚਾਚੇ, ਮਾਸੀਆਂ, ਹਰ ਇੱਕ ਦੇ ਨਾਲ ਆ ਕੇ ਇੱਥੇ ਬਰਥਡੇ ਔਰ ਐਨੀਵਰਸਰੀ, ਆਪਣੀ ਕੋਈ ਵੀ ਖੁਸ਼ੀ ਦਾ ਪਲ ਹੈ, ਇੱਥੇ ਤੱਕ ਕਿ ਵੀਕਐਂਡ ਵੀ ਇੱਥੇ ਆ ਕੇ ਸੈਲੀਬ੍ਰੇਟ ਕਰ ਸਕਦੇ ਨੇ।
ਬੜੀ ਖੁਸ਼ੀ ਦੀ ਗੱਲ ਹੈ ਜੀ, KT sweets Sangrur ਉਹਨਾਂ ਨੇ ਬ੍ਰਾਂਚ ਜਿਹੜੀ ਆਪਣੀ ਇੱਥੇ ਲੁਧਿਆਣੇ ਦੇ ਵਿੱਚ ਖੋਲ੍ਹੀ ਆ ਤੇ ਪਹਿਲਾਂ ਹੀ ਇਹਦਾ ਵਿਸ਼ਵਾਸ ਜਿੱਤਿਆ ਹੋਇਆ ਇਹਨਾਂ ਨੇ। ਉੱਧਰ ਸੰਗਰੂਰ ਦੇ ਵਿੱਚ ਬੜਾ KT ਦਾ ਵਾਅਦਾ ਹੈ ਤੇ ਸ਼ੁੱਧ ਜੋ ਵੀ ਚੀਜ਼ ਮਿਲੂਗੀ ਤੁਹਾਨੂੰ ਵਧੀਆ ਮਿਲੂਗੀ। ਆਸਟ੍ਰੇਲੀਆ ਐਡੀਲੇਡ ਦੇ ਵਿੱਚ ਵੀ KT ਦਾ ਹੈਗਾ, ਇਹਨਾਂ ਦੀ ਵਰਕਸ਼ਾਪ ਵਗੈਰਾ, ਬਹੁਤ ਵਧੀਆ ਕੰਮਕਾਰ।
KT sweet ਦਾ ਜੋ ਕਿ ਅੱਜ ਮਲਹਾਰ ਰੋਡ ਦੇ ਉੱਤੇ ਇੱਕ ਬਹੁਤ ਵੱਡਾ ਇੱਕ ਇਹਨਾਂ ਦਾ ਅੱਜ ਸਾਡੇ ਲੁਧਿਆਣਵੀਜ਼ ਵਾਸਤੇ ਜੋ ਉਹਨਾਂ ਦਾ ਟੇਸਟ ਆ, ਉਸ ਟੇਸਟ ਦੇ ਮੁਤਾਬਕ ਇਹਨਾਂ ਨੇ ਉਹਨਾਂ ਦੀਆਂ ਡਿਸ਼ਿਜ਼ ਲਿਆਂਦੀਆਂ ਨੇ ਤੇ ਬਾਕੀ ਟੇਸਟ ਕਰਕੇ ਦੇਖਿਆ, ਬੜੀਆਂ ਸਵਾਦਿਸ਼ਟ ਨੇ ਔਰ ਹਾਈਜੀਨਿਕ ਨੇ, ਸਾਫ਼ ਸੁਥਰੀਆਂ ਨੇ ਔਰ ਜੋ ਲੁਧਿਆਣੇ ਦੀ ਪਸੰਦ ਆ ਇਹਨਾਂ ਨੇ ਸਾਰੀ ਉਹ ਪੇਸ਼ ਕੀਤੀ ਆ।
ਕਹਿਣ ਤੋਂ ਭਾਵ ਵੀ ਅਸੀਂ ਹਲਕੇ ਦੇ ਨੁਮਾਇੰਦੇ ਹਾਂ, ਹਲਕੇ ਦੇ ਲੋਕਾਂ ਦੀ ਪਸੰਦ ਸਾਡੀ ਪਸੰਦ ਆ। ਅੱਜ ਦੇ ਇਸ ਸ਼ੁਭ ਦਿਹਾੜੇ ਦੀ ਇਹਨਾਂ ਨੂੰ ਮੁਬਾਰਕਬਾਦ ਦਿੰਦਾ।
ਮੈਂ ਕਹਿ ਸਕਦਾ ਵੀ ਇਹਨਾਂ ਨੇ ਕੁਆਲਿਟੀ ਦੇ ਵਿੱਚ ਆਪਦਾ ਨਾਮ ਬਣਾਇਆ। ਇਹਨਾਂ ਦਾ ਸੰਗਰੂਰ ਦੇ ਵਿੱਚ ਨਾਂ ਹੈ ਜਿਹੜਾ, ਉਸੇ ਕਰਕੇ ਹੈ ਵੀ ਇਹਨਾਂ ਨੇ high level of quality maintain ਕੀਤਾ ਤੇ ਸਾਨੂੰ ਇਹ ਮਾਣ ਹੈ ਵੀ ਇਹ ਹੁਣ ਲੁਧਿਆਣੇ ਵਿੱਚ ਵੀ ਜਿਹੜਾ ਸਾਡੇ ਇਲਾਕੇ ਦਾ ਨਾਂ ਰੋਸ਼ਨ ਕਰਨਗੇ। ਅਸੀਂ ਇਹਨਾਂ ਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ।
ਅਸੀਂ KT royal hotel Sangrur 2012 ਦੇ ਵਿੱਚ ਸਟਾਰਟ ਕੀਤਾ ਸੰਗਰੂਰ ਵਿਖੇ। ਉਸ ਤੋਂ ਬਾਅਦ KT sweets ਕੀਤਾ। ਅਸੀਂ KT sweet ਤੇ KT royal hotel ਤੋਂ ਬਾਅਦ, ਉਹਦੀ ਸਫਲਤਾ ਤੋਂ ਬਾਅਦ ਜਿੱਥੇ ਸਾਨੂੰ ਸੰਗਰੂਰ ਔਰ ਇਲਾਕੇ ਦੇ ਹੋਰ ਲੋਕਾਂ ਨੇ ਸਾਥ ਦਿੱਤਾ, ਸਾਨੂੰ ਇਕੱਲਾ ਸੰਗਰੂਰ ਨਿਵਾਸੀਆਂ ਨੇ ਹੀ ਨਹੀਂ ਸਾਥ ਦਿੱਤਾ, ਸਾਨੂੰ Ludhiana, ਪਟਿਆਲਾ, ਮਲੇਰਕੋਟਲਾ, ਬਰਨਾਲਾ, ਹੋਰ ਬਾਕੀ ਵੱਖ-ਵੱਖ ਸ਼ਹਿਰਾਂ ਤੋਂ ਸਾਨੂੰ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ। ਤਾਂ ਅਸੀਂ ਲੋਕਾਂ ਦੀ ਮੰਗ ਦੇ ਉੱਤੇ, ਡਿਮਾਂਡ ਦੇ ਉੱਤੇ ਅਸੀਂ KT sweets ਲੁਧਿਆਣੇ ਸਰਾਭਾ ਨਗਰ ਜੋ ਹੈ ਮਹਿਲਾ ਰੋਡ ਤੇ ਖੋਲ੍ਹਿਆ।
ਇਹਨਾਂ ਦਾ ਪਹਿਲਾਂ ਵੀ ਮੈਂ ਇਹਨਾਂ ਦਾ ਇੱਕ ਰੈਸਟੋਰੈਂਟ ਦੇਖਿਆ ਉੱਥੇ ਸੰਗਰੂਰ, ਬਹੁਤ ਵਧੀਆ ਉੱਥੇ ਚੱਲ ਰਿਹਾ ਤੇ ਉਹ ਇਹਨਾਂ ਨੇ ਫਿਰ ਉਹ ਉੱਥੋਂ ਦਾ ਐਟਮੋਸਫੇਅਰ ਦੇਖ ਕੇ ਇੱਥੇ ਹੁਣ ਬਣਾਇਆ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦੀ ਹਾਂ ਔਰ ਹਰੇਕ ਚੀਜ਼ ਇਹਨਾਂ ਦੀ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਹੈ।
ਹਾਂਜੀ, ਮੈਂ ਆਪਣਾ ਕਿਰਨਦੀਪ ਸਿੰਘ ਤੂਰ ਤੇ ਮੇਰੇ ਨਾਲ ਨੇ ਅਭਿਸ਼ੇਕ ਮਿੱਤਲ ਜੀ। ਤੇ ਅੱਛਾ ਜੀ, ਅਸੀਂ 2012 ਤੋਂ ਪਹਿਲਾਂ ਤੁਹਾਡਾ ਹੋਟਲ ਹੈ KT royal hotel Sangrur, ਤੇ ਇੱਕ ਹਾਂਜੀ ਆਪਾਂ ਸਵਰਨ ਮਠਿਆਈ ਲੈ ਕੇ ਆਏ ਹਾਂ, ਉਹ ਅਰਾਊਂਡ 17,000 ਦੀ ਪਰ KG ਆਪਣਾ ਪ੍ਰਾਈਸ ਹੈ ਜੀ ਉਹਦਾ। ਉਹ ਆਪਾਂ ਨੂੰ ਪੂਰੇ ਪੰਜਾਬ 'ਚੋਂ ਨਹੀਂ ਮੇਰੇ ਖਿਆਲ ਕਿਤੋਂ ਮਿਲਦੀ ਆਪਾਂ ਨੂੰ। ਬਾਕੀ ਗੁੜ ਵਾਲੀ ਕਾਜੂ ਕਤਲੀ ਹੈਗੀ ਆਪਣੇ ਕੋਲ ਜੀ, ਉਹ ਵੀ ਕੋਈ ਨਹੀਂ ਬਣਾਉਂਦਾ ਹੈਗਾ, ਆਪਾਂ ਬਣਾ ਰਹੇ ਹਾਂ। ਤੇ ਦੂਜੀ ਗੱਲ ਹੈ ਵੀ ਹੋਰ ਵੀ ਮਠਿਆਈਆਂ ਬਹੁਤ ਨੇ ਜਿਹੜੀਆਂ ਸ਼ੂਗਰ ਫਰੀ, ਦੇਸੀ ਘੀ ਤੋਂ ਲੈ ਕੇ ਬੇਕਰੀ, ਕੈਫੇ, ਪਰ ਮੇਨਲੀ ਕਿੱਟੀ ਹਾਲ ਆਪਣੇ ਕੋਲ, ਜਿਹਨੇ ਆਪਣੇ ਭੈਣਾਂ ਨੇ ਜਿਵੇਂ ਕਈ ਵਾਰ ਕੋਈ ਪਾਰਟੀ ਕਰਨੀ ਆਪਦੀ ਸੈਪਰੇਟ ਕਿੱਟੀ ਕਰਨੀਆਂ ਨੇ, ਉਹਨਾਂ ਲਈ ਬਹੁਤ ਵੱਡੀ ਮਤਲਬ ਸਾਡੀ ਮਾਣ ਵਾਲੀ ਗੱਲ ਆ।
ਸੋ ਐਸੇ Ludhiana ਸ਼ਹਿਰ ਦਾ KT sweets, ਜਿੱਥੇ ਤੁਹਾਨੂੰ ਅਸੀਂ ਦਿਖਾਇਆ ਕਿ ਹਰ ਤਰ੍ਹਾਂ ਦੇ ਗਿਫਟ ਹੈਂਪਰਸ ਤੋਂ ਲੈ ਕੇ ਮਠਿਆਈਆਂ ਔਰ ਬੇਕਰੀ ਪ੍ਰੋਡਕਟ ਤੋਂ ਲੈ ਕੇ ਰੈਸਟੋਰੈਂਟ ਤੱਕ ਤੁਸੀਂ ਆਪਣੇ ਪਰਿਵਾਰ ਔਰ ਫੈਮਿਲੀ ਨਾਲ ਆ ਸਕਦੇ ਹੋ। ਤਾਂ ਇੱਕ ਵਾਰੀ ਜ਼ਰੂਰ ਆਇਓ, ਜੁੜੇ ਰਹੋ Ludhiana Live ਦੇ ਨਾਲ।